ਗੁਰੂ ਪਿਆਰਿਓ, ਸਾਡੇ ਸਾਰਿਆਂ ਦਾ ਇੱਕ ਸਵਾਲ ਹੁੰਦਾ ਕਿ ਜੀ ਜਦੋਂ ਅਸੀਂ ਪਾਠ ਕਰਦੇ ਹਾਂ ਜਾਂ ਬਾਣੀ ਪੜ੍ਹਦੇ ਹਾਂ, ਸਾਡਾ ਮਨ ਨਹੀਂ ਜੁੜਦਾ, ਸਾਡਾ ਧਿਆਨ ਨਹੀਂ ਲੱਗਦਾ। ਇਹ ਸਵਾਲ ਦਾ ਜਵਾਬ ਅਸੀਂ ਬਹੁਤ ਸਾਰੇ ਸੰਤਾਂ, ਮਹਾਂਪੁਰਸ਼ਾਂ, ਸਿਆਣਿਆਂ ਮਨੁੱਖਾਂ ਤੋਂ, ਸਿਆਣਿਆਂ ਬੰਦਿਆਂ ਤੋਂ ਪੁੱਛਦੇ ਹਾਂ ਕਿ ਜੀ ਜਦੋਂ ਵੀ ਅਸੀਂ ਪਾਠ ਕਰਦੇ ਹਾਂ, ਬਾਣੀ ਪੜ੍ਹਦੇ ਹਾਂ ਜਾਂ ਸਿਮਰਨ ਕਰਨ ਬੈਠਦੇ ਹਾਂ, ਸਾਡਾ ਮਨ ਨਹੀਂ ਲੱਗਦਾ। ਇਹ ਜਿਹੜਾ ਸਵਾਲ ਹੈ ਨਾ, ਅਸੀਂ ਲੋਕਾਂ ਨੂੰ ਕਰਦੇ ਹਾਂ, ਪਰ ਜਦੋਂ ਇਹ ਸਵਾਲ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਕਰੀਏ ਤਾਂ ਸਤਿਗੁਰਾਂ ਨੇ ਬੜੇ ਖੂਬਸੂਰਤ ਜਵਾਬ ਦਿੱਤੇ ਨੇ। ਹੋ ਸਕਦਾ ਹੈ ਤੁਹਾਡਾ ਵੀ ਸਵਾਲ ਹੋਵੇ। ਜਦੋਂ ਇਸ ਸਵਾਲ ਦਾ ਜਵਾਬ ਲੱਭਣ ਦਾ ਯਤਨ ਕੀਤਾ ਤਾਂ ਗੁਰੂ ਪਿਆਰਿਓ ਪਤਾ ਲੱਗਿਆ ਕਿ ਇਹਦਾ ਜਵਾਬ ਬਾਹਰ ਨਹੀਂ ਹੈ, ਗੁਰਬਾਣੀ ਨੇ ਆਖਿਆ ਤੁਹਾਡੇ ਅੰਦਰ ਹੈ। ਉਹ ਕਿਵੇਂ? ਹੁਣ ਸਾਡਾ ਪਾਠ ਕਰਨ ਲੱਗਿਆ, ਬਾਣੀ ਪੜ੍ਹਨ ਲੱਗਿਆ, ਸਿਮਰਨ ਕਰਨ ਲੱਗਿਆ ਮਨ ਨਹੀਂ ਜੁੜਦਾ। ਇਹਦਾ ਕਾਰਨ ਇਹ ਹੈ ਕਿ ਇਹਦਾ ਮਤਲਬ ਇਹ ਹੈ ਕਿ ਸਾਡਾ ਜਿਹੜਾ ਮਨ ਹੈ, ਚਿੱਤ ਹੈ, ਉਹ ਕਿਤੇ ਹੋਰ ਜੁੜਦਾ ਹੈ ਜਾ ਕੇ। ਪਹਿਲਾਂ ਇਹ ਪਤਾ ਕਰਨਾ ਚਾਹੀਦਾ ਵੀ ਸਾਡਾ ਜੁੜਿਆ ਕਿੱਥੇ ਹੋਇਆ। ਜਿੱਥੋਂ ਜੁੜਿਆ ਹੋਇਆ ਉੱਥੋਂ ਤੋੜਨਾ ਪਏਗਾ, ਤਾਂ ਫਿਰ ਤੋੜ ਕੇ ਗੁਰੂ ਦੇ ਨਾਲ, ਬਾਣੀ ਦੇ ਨਾਲ, ਸਿਮਰਨ ਦੇ ਨਾਲ, ਪਰਮੇਸ਼ਰ ਦੇ ਨਾਲ ਜੋੜਨਾ ਪਏਗਾ। ਪਹਿਲਾਂ ਇਹ ਪਤਾ ਕਰੋ ਵੀ ਸਾਡਾ ਮਨ ਜੁੜਿਆ ਕਿੱਥੇ ਹੈ। ਜਦੋਂ ਗਾਣੇ ਚੱਲਦੇ ਨੇ ਤਾਂ ਚਾਰ ਚਾਰ ਪੰਜ ਪੰਜ ਛੇ ਛੇ ਘੰਟੇ ਅਸੀਂ ਸੁਣਦੇ ਰਹਿੰਦੇ ਹਾਂ। ਜਦੋਂ ਨਿੰਦਿਆ ਚੁਗਲੀ ਹੁੰਦੀ ਹੈ, ਕਿਸੇ ਦੀ ਬੁਰਿਆਈ ਹੁੰਦੀ ਹੈ, ਫਿਰ ਭਾਵੇਂ ਸਾਰੀ ਰਾਤ ਕਿਉਂ ਨਾ ਬੈਠੇ ਰਹੀਏ, ਕੰਨ ਤਰਸਦੇ ਨੇ ਕਿ ਭਾਈ ਫਲਾਣੇ ਦੀ ਬੁਰਿਆਈ, ਫਲਾਣੇ ਦੀ ਨਿੰਦਿਆ ਸੁਣੀ ਚੱਲੀਏ। ਜਦੋਂ ਕੋਈ ਐਸਾ ਸ਼ਬਦ ਜਾਂ ਐਸੀਆਂ ਗੱਲਾਂ ਸਾਡੇ ਕੰਨਾਂ ਵਿੱਚ ਪੈਂਦੀਆਂ ਨੇ, ਸਾਡਾ ਧਿਆਨ ਬਿਲਕੁਲ ਨਹੀਂ ਖਿੰਡਦਾ, ਬਿਲਕੁਲ ਨਹੀਂ ਭੜਕਦਾ। ਕਿਉਂ? ਕਾਰਨ ਹੀ ਇਹ ਹੈ ਕਿ ਸਾਡਾ ਮਨ ਮਾਇਆ ਦੇ ਵਿੱਚ ਜੁੜਿਆ ਹੈ, ਬੁਰਿਆਈਆਂ ਦੇ ਵਿੱਚ ਜੁੜਿਆ ਹੈ ਸਾਡਾ ਮਨ। ਇਸ ਕਰਕੇ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੇ ਨਾਮ ਵਿੱਚ, ਬਾਣੀ ਦੇ ਵਿੱਚ, ਪ੍ਰਭੂ ਸਿਮਰਨ ਦੇ ਵਿੱਚ ਨਹੀਂ ਜੁੜਦਾ। ਹੁਣ ਇਹ ਦੇਖੋ ਕਿ ਸਾਡਾ ਮਨ ਪਹਿਲਾਂ ਜੁੜਿਆ ਕਿੱਥੇ ਹੋਇਆ ਹੈ। ਇਹਦਾ ਮਤਲਬ ਇਹ ਨਹੀਂ ਕਿ ਜ਼ਿੰਦਗੀ ਦੇ ਵਿੱਚ ਅਸੀਂ ਮਨੋਰੰਜਨ ਨਹੀਂ ਕਰਨਾ, ਜ਼ਿੰਦਗੀ ਦੇ ਵਿੱਚ ਅਸੀਂ ਕੋਈ ਕੰਮ ਨਹੀਂ ਕਰਨਾ। ਬਾਣੀ ਨੇ ਤਾਂ ਆਖਿਆ, ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸੰਸਾਰ ਦੇ ਵਿੱਚ ਵਿਚਰਦੇ ਹਾਂ, ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਕੰਮ ਕਾਰ ਕਰਦੇ ਹਾਂ, ਡਿਊਟੀ ਨਿਭਾਉਂਦੇ ਹਾਂ, ਭਾਈ ਤੂੰ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਕੇ ਰੱਖਣਾ, ਉਹਨੂੰ ਯਾਦ ਰੱਖਣਾ, ਚਿੱਤ ਉਹਦੇ ਨਾਲ ਜੋੜਨਾ, ਰਹਿਣਾ ਸੰਸਾਰ ਦੇ ਵਿੱਚ। ਇਹ ਸਤਿਗੁਰਾਂ ਨੇ ਸਮਝਾਉਣਾ ਕੀਤਾ ਹੈ। ਆਓ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸ਼ੁਕਰਾਨਾ ਕਰੀਏ, ਜਿਨ੍ਹਾਂ ਨੇ ਇਸ ਸਵਾਲ ਦਾ ਸਾਨੂੰ ਜਵਾਬ ਦਿੱਤਾ। ਇਹ ਜਵਾਬ ਬਾਹਰੋਂ ਨਹੀਂ ਸੀ ਮਿਲਣਾ, ਇਹ ਜਵਾਬ ਸਾਡੇ ਸਤਿਗੁਰਾਂ ਨੇ ਸਾਨੂੰ ਅੰਦਰੋਂ ਹੀ ਦੇ ਦਿੱਤਾ ਕਿ ਪਹਿਲਾਂ ਇਹ ਪਤਾ ਕਰੋ ਤੁਹਾਡਾ ਮਨ ਕਿੱਥੇ ਜੁੜਿਆ। ਜਦੋਂ ਉਧਰੋਂ ਟੁੱਟਿਆ, ਫਿਰ ਗੁਰਬਾਣੀ ਵਿੱਚ, ਭਜਨ ਵਿੱਚ, ਸਿਮਰਨ ਵਿੱਚ ਆਪਣੇ ਆਪ ਜੁੜ ਜਾਏਗਾ। ਵੀਡੀਓ ਚੰਗੀ ਲੱਗੀ ਹੋਵੇ, ਵੱਧ ਤੋਂ ਵੱਧ ਸੰਗਤਾਂ ਤੱਕ ਸ਼ੇਅਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।